ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਘਰ ਦੀ ਸਫਾਈ ਬਾਰੇ ਕਿ ਘਰ ਦੀ ਸਫਾਈ ਤੁਸੀਂ ਸਾਲ ਵਿੱਚ ਕਿੰਨੇ ਵਾਰ ਕਰਦੇ ਹੋ। ਅਸੀਂ ਤੇ ਲਗਭਗ I think ਸਾਲ ਦੇ ਵਿੱਚ 48 ਟਾਈਮ ਤੇ ਕਰ ਦਿੰਦੇ ਹਾਂ। ਬਾਕੀ ਜਿਹੜੀ ਵੱਡੀ ਗ੍ਰੈਂਡ ਸਫਾਈ ਹੁੰਦੀ ਹੈ, ਉਹ ਫੈਸਟਿਵ ਸਫਾਈ ਸਾਡੀ ਅਲੱਗ ਹੁੰਦੀ ਹੈ, ਜਿਵੇਂ ਨਵੇਂ ਸਾਲ ਤੇ, ਲੋਹੜੀ ਤੇ, ਵਿਸਾਖੀ ਤੇ, ਦੀਵਾਲੀ ਤੇ, ਗਰਮੀ ਸਰਦੀ ਵਾਲੀ ਸਫਾਈ ਹੈ ਨਾ। ਸਭ ਤੋਂ ਪਹਿਲਾਂ ਆਪਾਂ ਘਰ ਦੀ ਸਫਾਈ ਸ਼ੁਰੂ ਕੀਤੀ ਕਿਚਨ ਤੋਂ। ਪਹਿਲਾਂ ਆਪਾਂ ਇਹ ਗੈਸ ਕਲੀਨ ਕੀਤਾ, ਕਿਉਂਕਿ ਇਸ ਦੇ ਉੱਪਰ ਕੁਛ ਨਾ ਕੁਛ ਨਿਕਲ ਹੀ ਜਾਂਦਾ ਤੇ ਉਹ ਜਲ ਜਾਂਦਾ। ਫਿਰ ਉਹ ਜਲੇ ਹੋਏ ਨੂੰ ਹਟਾਉਣ ਦੇ ਲਈ ਆਪਾਂ ਇਹ ਪਹਿਲਾਂ ਡਿਸ਼ਵਾਸ਼ਰ ਸੋਪ ਯੂਜ਼ ਕੀਤੀ, then ਆਪਾਂ ਬਲੀਚ ਪਾਈ ਤੇ ਇਸ ਤੋਂ ਬਾਅਦ ਆਪਾਂ ਕਲੀਨਰ ਸਪਰੇਅ ਯੂਜ਼ ਕੀਤੀ। ਇਹਦੇ ਨਾਲ ਗੈਸ ਹੁੰਦਾ ਜਿਹੜਾ ਅੱਛੀ ਤਰ੍ਹਾਂ ਕਲੀਨ ਹੋ ਜਾਂਦਾ ਹੈਗਾ। ਇਸ ਨੂੰ ਥੋੜ੍ਹਾ ਟਾਈਮ ਪਾ ਕੇ ਆਪਾਂ ਇਸ ਦੇ ਉੱਪਰ ਰੱਖ ਦੇਵਾਂਗੇ, ਇੰਨੇ ਦੇ ਵਿੱਚ ਆਪਾਂ ਹੋਰ ਸਫਾਈ ਕਰ ਲਵਾਂਗੇ। ਇਹ ਜੋ ਬਰਤਨ ਰੱਖਣ ਵਾਲੀ ਬਾਸਕਟ ਹੁੰਦੀ ਹੈ, ਪਾਣੀ ਖੜਨ ਕਰਕੇ ਇਹ ਵੀ ਗੰਦੀ ਹੋ ਜਾਂਦੀ ਹੈ ਤੇ then ਫਿਰ ਆਪਾਂ ਬਰੱਸ਼ ਨਾਲ ਇਹਨੂੰ ਵੀ ਚੰਗੀ ਤਰ੍ਹਾਂ ਡੀਪ ਕਲੀਨ ਕਰਾਂਗੇ। ਇਹਨੂੰ ਕਲੀਨ ਕਰਨ ਲਈ ਆਪਾਂ ਸਿਰਫ ਡਿਸ਼ ਵਾਸ਼ ਸੋਪ ਯੂਜ਼ ਕੀਤੀ ਸੀ। Then ਉਹ ਇੱਦਾਂ ਜੋ ਜਲਿਆ ਹੋਇਆ ਪਾਰਟ ਇੱਦਾਂ ਦਿਸ ਰਿਹਾ ਵੀਡੀਓ ਦੇ ਵਿੱਚ, ਇੱਦਾਂ ਹੋ ਜਾਂਦਾ। Then ਆਪਾਂ ਇੱਕ ਸੌਫਟ ਸਪੰਜ ਲੈ ਕੇ ਇਹਨੂੰ ਅੱਛੀ ਤਰ੍ਹਾਂ ਕਲੀਨ ਕਰਾਂਗੇ। ਇਹਨੂੰ ਜੋ ਸਕਰੀਨ ਹੁੰਦੀ ਹੈ ਇਹ ਬਰਨਰ, ਇਹਨੂੰ ਕਦੇ ਵੀ ਆਪਾਂ ਹਾਰਡ ਚੀਜ਼ ਨਾਲ ਨਹੀਂ ਕਲੀਨ ਕਰਾਂਗੇ, ਕਿਉਂਕਿ ਫਿਰ ਇਸ ਦੀ ਸਿਰਾਮਿਕ ਲੇਅਰ ਜੋ ਹੁੰਦੀ ਹੈ ਉਹ ਡੈਮੇਜ ਹੋ ਜਾਂਦੀ ਹੈ ਤੇ ਜਿਹਦੇ ਨਾਲ ਫਿਰ ਹੀਟ ਅਨਈਵਨ ਹੋ ਜਾਂਦੀ ਹੈਗੀ। ਸੋ ਇਸ ਤਰ੍ਹਾਂ ਆਪਾਂ ਇੱਕ ਸੌਫਟ ਪੇਪਰ ਲੈ ਕੇ ਇਹਨੂੰ ਅੱਛੀ ਤਰ੍ਹਾਂ ਕਲੀਨ ਕੀਤਾ। ਇਸ ਤੋਂ ਬਾਅਦ ਜੋ ਆਪਣੀ ਬਾਸਕਟ ਸੀ, ਉਹ ਵਾਸ਼ ਹੋਣ ਤੋਂ ਬਾਅਦ ਇੱਦਾਂ ਵਾਈਟ ਵਾਈਟ ਕਲੀਨ ਹੋ ਗਈ ਸੀ। Then ਆਪਾਂ ਸਿੰਕ ਵੀ ਕਲੀਨ ਕੀਤੇ। ਸਿੰਕ ਵੀ ਕਲੀਨ ਕਰਨ ਦੇ ਲਈ ਆਪਾਂ ਸੋਪ ਯੂਜ਼ ਕੀਤੀ ਤੇ ਬਰੱਸ਼ ਨਾਲ ਅੱਛੀ ਤਰ੍ਹਾਂ ਸਕਰਬਿੰਗ ਕੀਤੀ ਇਹਦੀ ਤੇ then ਆਪਾਂ ਇਹਨੂੰ ਅੱਛੀ ਤਰ੍ਹਾਂ ਕਲੀਨ ਕੀਤਾ। ਇਸ ਤਰ੍ਹਾਂ ਆਪਣੇ ਸਿੰਕ ਦੀ ਫਾਈਨਲ ਲੁੱਕ we neat and clean ਸੀ, ਪੂਰੀ ਤਰ੍ਹਾਂ ਚਮਕ ਰਹੇ ਸੀਗੇ। ਕਈ ਲੋਕਾਂ ਦੇ ਮੈਂ ਦੇਖਿਆ ਕਿ ਆਪ ਤਾਂ ਪੂਰੇ ਸਜੇ ਸੰਵਰੇ ਹੁੰਦੇ ਹੈਗੇ, ਪਰ ਉਹ ਘਰ ਦੀ ਸਫਾਈ ਨਹੀਂ ਰੱਖਦੇ ਨਾ। ਫਿਰ ਇਸ ਤੋਂ ਬਾਅਦ ਆਪਾਂ ਕੀਤਾ ਸਾਫ਼ ਫਰਿੱਜ। ਫਰਿੱਜ ਵੀ ਆਪਾਂ ਚੰਗੀ ਤਰ੍ਹਾਂ ਚਮਕਾ ਦਿੱਤਾ, ਬਟ ਫਰਿੱਜ ਆਪਾਂ ਵੈਸੇ ਹਰ ਵੀਕ ਹਰ ਚੀਜ਼ ਸਾਫ਼ ਕਰੀਦੀ ਹੈ, ਤਾਂ ਕਰਕੇ ਫਿਰ ਜ਼ਿਆਦਾ ਮੱਥਾ ਮਾਰਨ ਦੀ ਲੋੜ ਵੀ ਨਹੀਂ ਪੈਂਦੀ ਜੇ ਆਪਾਂ ਹਰ ਵੀਕ ਕਰਦੇ ਰਹਿੰਦੇ ਨਾ। ਕਈ ਲੋਕਾਂ ਨੇ ਦੇਖਿਆ ਮੈਂ ਕਿ ਕਈ ਵਾਰ ਤਾਂ ਫਰਿੱਜ ਦੀਆਂ ਜੋ ਸਾਈਡਸ ਨੇ ਨਾ, ਇਹਨਾਂ 'ਤੇ ਵੀ ਉੱਲੀ ਚੜ੍ਹੀ ਪਈ ਹੁੰਦੀ ਹੈ। ਸੋ ਜੇ ਆਪਾਂ ਟਾਈਮ ਸਿਰ ਹਰ ਚੀਜ਼ ਸਾਫ਼ ਕਰਦੇ ਰਹੀਏ ਤਾਂ ਇਹ ਪ੍ਰੋਬਲਮ ਨਹੀਂ ਆਉਂਦੀ ਗੀ। ਅਤੇ ਜਦੋਂ ਆਪਾਂ ਗਰੋਸਰੀ ਕਰਕੇ ਦੁੱਧ ਲੈ ਕੇ ਆਉਂਦੇ ਹਾਂ, ਤਾਂ ਆਪਾਂ ਦੁੱਧ ਨੂੰ ਵੀ ਹੇਠਾਂ ਤੋਂ ਇੰਝ ਕਲੀਨ ਕਰਕੇ ਹੀ ਰੱਖੀਦਾ, ਕਿਉਂਕਿ ਗੱਡੀ ਦੇ ਵਿੱਚ ਰੇਤਾ ਲੱਗ ਹੀ ਜਾਂਦਾ ਹੈਗਾ ਜਦੋਂ ਗੱਡੀ ਦੇ ਵਿੱਚ ਰੱਖ ਕੇ ਲਿਆਉਂਦੇ ਬੈਕ ਡੱਗੀ ਦੇ ਵਿੱਚ। ਅਤੇ ਇਸ ਤਰ੍ਹਾਂ ਆਪਾਂ ਕਲੀਨ ਕਰਕੇ ਫਰਿੱਜ ਦੇ ਵਿੱਚ ਸਾਰਾ ਸਮਾਨ ਚਮਕਾ ਦਈਦਾ। ਇਹ ਆਪਣੇ ਫਰਿੱਜ ਦੀ ਫਾਈਨਲ ਲੁੱਕ ਕਰ ਦਿੱਤੀ ਸੀ ਆਪਾਂ। ਕਿਚਨ ਦੀ ਸਫਾਈ ਆਪਣੀ ਡਨ ਸੀ। ਇਸ ਤਰ੍ਹਾਂ ਆਪਣਾ ਕੁਛ ਕਿਚਨ ਦੀ ਲੁੱਕ ਇੱਦਾਂ ਸੀ। ਇਸ ਤੋਂ ਬਾਅਦ ਵਾਰੀ ਆਉਂਦੀ ਆ ਆਪਣੀ ਵੈਕਿਊਮ ਦੀ।
Then ਆਪਾਂ ਸਾਰਾ ਘਰ ਵੈਕਿਊਮ ਕੀਤਾ। ਉੱਪਰ ਰਗ ਲੱਗਿਆ ਹੁੰਦਾ ਨਾ, ਨੀਚੇ ਫਲੋਰ ਹੁੰਦੇ ਇੱਦਾਂ ਹੀ, ਤੇ ਰਗ ਵੀ ਕਲੀਨ ਕੀਤਾ ਆਪਾਂ ਵੈਕਿਊਮ ਕਰਕੇ। ਤੇ ਆਪਾਂ then ਨੀਚੇ ਫਲੋਰ ਵੀ ਇੱਦਾਂ ਵੈਕਿਊਮ ਕਰਨ ਤੋਂ ਬਾਅਦ ਆਪਾਂ ਪੋਚਾ ਲਗਾ ਦਈਦਾ, ਤੇ ਜਿਹੜੀ ਡਸਟ ਵਗੈਰਾ ਹੁੰਦੀ ਹੈ ਨਾ, ਤੇ ਉਹ ਆਪਾਂ ਵੈਕਿਊਮ ਨਾਲ ਨਿਕਲ ਜਾਂਦੀ ਹੈ। ਤੁਹਾਨੂੰ ਦਿਖਾਵਾਂਗੇ ਕਿ ਵੈਕਿਊਮ ਦੇ ਵਿੱਚ ਵੀ ਕਿੰਨਾ ਕੂੜਾ ਇਕੱਠਾ ਹੋ ਜਾਂਦਾ। ਇੱਥੇ ਸਿਰਫ ਉੱਦਾਂ ਹੀ ਲੱਗਦਾ ਕਿ ਆਪਣੇ ਘਰੇ ਕੂੜਾ ਨਹੀਂ ਪੈਂਦਾ, ਪਰ ਕੂੜਾ ਬਹੁਤ ਪੈਂਦਾ। Then deep cleaning ਦੇ ਟਾਈਮ ਆਪਾਂ ਇਹ ਹੁੰਦਾ ਵੀ ਆਪਾਂ ਸੋਫੇ ਸੂਫੇ ਵੀ ਚੰਗੀ ਤਰ੍ਹਾਂ ਕਲੀਨ ਕਰ ਦਈਦੇ ਆ, ਕਿਉਂਕਿ ਆਪਣੇ ਹੇਅਰ ਫਾਲ ਹੋਣ ਕਰਕੇ ਵਾਲ ਵੂਲ ਡਿੱਗ ਜਾਂਦੇ ਆ ਨਾ, ਤੇ ਡਸਟ ਚੜ੍ਹੀ ਹੁੰਦੀ ਹੈ। ਇਸ ਤਰ੍ਹਾਂ ਆਪਾਂ ਸੋਫਿਆਂ ਨੂੰ ਵੀ ਚੰਗੀ ਤਰ੍ਹਾਂ ਕਲੀਨ ਕਰ ਦਈਦਾ। ਮੈਂ ਲੱਕੀ ਹਾਂ ਇਸ ਗੱਲੋਂ ਕਿ ਮੇਰੇ ਹਸਬੈਂਡ ਵੀ ਮੈਨੂੰ ਸਪੋਰਟ ਕਰ ਦਿੰਦੇ ਆ ਸਫਾਈ ਕਰਦੇ ਸਮੇਂ ਵੀ, ਕਦੇ ਜਿਵੇਂ ਵੈਕਿਊਮ ਕਰਾਉਣ 'ਚ ਹੈਲਪ ਕਰ ਦਿੱਤੀ ਹੈ ਨਾ, ਤੇ ਇੰਨੇ ਨਾਲ ਹੀ ਆਪਾਂ ਨੂੰ ਸਹਾਰਾ ਲੱਗ ਜਾਂਦਾ ਹੈਗਾ। ਤੇ ਜਦੋਂ ਆਪਾਂ ਰਗ 'ਤੇ ਕਰਦੇ ਹਾਂ, ਇਹਦੇ ਨੀਚੇ ਨਾ ਕੰਘਾ ਲੱਗਿਆ ਹੁੰਦਾ ਬਰੱਸ਼ ਲਾਈਕ, ਫਿਰ ਉਹ ਨਾ ਜੋ ਰਗ ਦੇ ਵਿੱਚ ਚੀਜ਼ਾਂ ਅਟਕੀਆਂ ਹੁੰਦੀਆਂ, ਜਿਵੇਂ ਵਾਲ ਡਿੱਗੇ, ਕੁਛ ਵੀ ਹੈ ਨਾ, ਤੇ ਉਹ ਵੈਕਿਊਮ ਉਠਾ ਲੈਂਦਾ ਹੈਗਾ। ਇਸ ਤਰ੍ਹਾਂ ਆਪਾਂ ਬੈੱਡ ਵਗੈਰਾ ਸਾਰੇ ਨੀਟ ਐਂਡ ਕਲੀਨ ਕਰ ਦਿੱਤੇ ਸੀਗੇ।
ਡੀਪ ਕਲੀਨਿੰਗ ਟਾਈਮ ਆਪਾਂ ਕੰਧਾਂ ਕੁੰਧਾਂ ਚੰਗੀ ਤਰ੍ਹਾਂ ਕਲੀਨ ਕਰੀਦੀਆਂ ਨਾ, ਜਿੱਥੇ ਸਟੇਨ ਵਗੈਰਾ ਲੱਗੇ ਹੁੰਦੇ ਆ, ਤੇ ਆਪਾਂ ਸਾਈਡਸ ਤੋਂ, ਜੇ ਸਾਈਡ ਤੋਂ ਰੇਤਾ ਡਸਟ ਚੜ੍ਹੀ ਹੁੰਦੀ ਹੈ ਨਾ, ਉਹਨੂੰ ਚੰਗੀ ਤਰ੍ਹਾਂ ਕਲੀਨ ਕਰ ਦਈਦਾ। Then and 'ਤੇ ਆਪਾਂ ਵੈਕਿਊਮ ਵੀ ਅੱਛੀ ਤਰ੍ਹਾਂ ਕਲੀਨ ਕਰ ਦਈਦਾ।
ਹੁਣ ਸਾਰਾ ਕਲੀਨ ਕਰਨ ਤੋਂ ਬਾਅਦ ਵੈਕਿਊਮ ਕਲੀਨ ਦੀ ਵਾਰੀ ਸੀ, ਤੇ ਵੈਕਿਊਮ ਨੂੰ ਵੀ ਕਲੀਨ ਕੀਤਾ, ਤੇ ਦੇਖੋ ਕਿੰਨਾ ਕੂੜਾ ਨਿਕਲਿਆ ਘਰ ਦੇ ਵਿੱਚੋਂ। ਈਵਨ ਕਿ ਆਪਾਂ ਹਰ ਵੀਕ ਕਲੀਨਿੰਗ ਕਰਦੇ ਹਾਂ, ਫਿਰ ਵੀ ਇੰਨਾ ਕੂੜਾ ਨਿਕਲਿਆ ਹੁੰਦਾ। Then vacuum ਦੇ ਵਿੱਚੋਂ ਕੂੜਾ ਕੱਢ ਕੇ ਆਪਾਂ ਇਹ ਵੀ ਲਿਫਾਫੇ ਦੇ ਵਿੱਚ, ਡਸਟਬਿਨ ਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਵਾਰੀ ਆਈ ਮਿਰਰਸ ਦੀ, ਜਿਵੇਂ ਬਾਥਰੂਮ ਮਿਰਰ, ਡਰੈਸਰ ਮਿਰਰ ਤੇ ਵਿੰਡੋਜ਼ ਮਿਰਰ। ਸਾਡੇ ਵਰਗੀਆਂ ਕੁੜੀਆਂ ਨੂੰ ਇਹ ਨਹੀਂ ਹੁੰਦਾ ਕਿ ਅਸੀਂ ਨਹੁੰ ਨੂੰਹ ਲਵਾ ਕੇ ਪਾਰਟੀ ਸ਼ਾਰਟੀ ਇੰਜੋਏ ਕਰੀਏ, ਸਾਨੂੰ ਇਹ ਹੁੰਦਾ ਕਿ ਸਾਡਾ ਘਰ ਚਮਕਿਆ ਹੋਣਾ ਚਾਹੀਦਾ। ਫਿਰ ਐਟ the and ਵਾਰੀ ਆਉਂਦੀ ਹੈ ਬਾਥਰੂਮ ਦੀ, ਜਿਵੇਂ ਕਿ ਆਪਾਂ ਬਾਥਰੂਮ ਟੱਬ ਅਤੇ ਵਾਸ਼ ਬੇਸਿਨ ਕਲੀਨ ਕੀਤੇ। ਸਾਨੂੰ ਇਹ ਹੁੰਦਾ ਕਿ ਨਵੇਂ ਸਾਲ ਦੀ ਸਫਾਈ ਕੀਤੀ ਸੀ ਇਹ ਵੀ ਨਵੇਂ ਸਾਲ 'ਤੇ ਸਾਡੇ 'ਚ ਨਵੀਂ ਐਨਰਜੀ ਆਵੇ, ਹੈ ਨਾ, ਫਰੈਸ਼ ਫੀਲ ਹੁੰਦਾ ਜਦੋਂ ਆਪਾਂ ਸਫਾਈ ਕਰਕੇ ਬਹਿੰਦੇ ਹਾਂ ਨਾ, ਆਪ ਫਰੈਸ਼ ਫੀਲ ਕਰਦੇ ਹਾਂ। ਤੇ then ਆਉਂਦੀ ਆਪਣੀ ਲੋਹੜੀ ਦੀ ਸਫਾਈ। ਉਦੋਂ ਸਾਨੂੰ ਹੁੰਦਾ ਸਾਡੇ ਘਰੋਂ ਦਲਿੱਦਰ ਨਿਕਲ ਜਾਵੇ, ਈਸ਼ਰ ਆਵੇ, ਦਲਿੱਦਰ ਜਾਵੇ, ਹੈ ਨਾ। ਤੇ ਫਿਰ ਆ ਜਾਂਦੀ ਆਪਣੀ ਵਿਸਾਖੀ ਦੀ ਸਫਾਈ। ਵਿਸਾਖੀ ਵੇਲੇ ਹੁੰਦਾ ਵੀ ਚਲੋ ਇੱਕ ਫੈਸਟਿਵ ਜਿਹੀ ਸਫਾਈ ਕਰ ਲੈਂਦੇ ਹਾਂ ਨਾ।
ਇਹ ਹੈਬਿਟ ਆਪਾਂ ਨੂੰ ਪਈ ਹੋਈ ਸੀ ਵਿਸਾਖੀ ਵਾਲੀ ਸਫਾਈ ਇੰਡੀਆ ਤੋਂ, ਕਿਉਂਕਿ ਉੱਥੇ ਕਣਕਾਂ ਵੱਢ ਕੇ ਉਦੋਂ ਬਾਅਦ ਤੂੜੀ ਢੋ ਕੇ ਜਿਹੜੀ ਫਿਰ ਡਸਟ ਚੜ੍ਹੀ ਹੁੰਦੀ ਨਾ, ਆਪਾਂ ਘਰ ਉਹ ਸਾਫ਼ ਕਰਨੀ ਹੁੰਦੀ ਸੀ।
Then ਆਪਣੀ ਵਾਰੀ ਆਉਂਦੀ ਹੈ ਸਰਦੀ ਗਰਮੀ ਵਾਲੀ, ਕਿ ਸਰਦੀ ਵਾਲੇ ਕੱਪੜੇ ਸਾਂਭਣੇ ਆ ਤੇ ਗਰਮੀ ਵਾਲੇ ਕੱਢਣੇ ਆ ਨਾ। ਉਦੋਂ ਸਾਫ਼ ਸਫਾਈ ਕਰਕੇ ਆਪਾਂ ਰੱਖਦੇ ਹਾਂ ਸਾਰਾ, ਕੱਪੜੇ ਵਾਸ਼ ਕਰਕੇ। ਫਿਰ ਆ ਜਾਂਦੀ ਆਪਣੀ ਅਗੇਨ ਗਰਮੀ ਸਰਦੀ ਵਾਲੀ, ਲਾਈਕ ਗਰਮੀ ਵਾਲੇ ਕੱਪੜੇ ਸਾਂਭਣੇ ਹੁੰਦੇ ਆ ਤੇ ਸਰਦੀ ਵਾਲੇ ਕੱਢਣੇ ਹੁੰਦੇ ਆ। ਤੇ ਨਾਲ ਹੀ ਆਉਂਦੀ ਆਪਣੀ ਫਿਰ ਦੀਵਾਲੀ ਦੀ ਸਫਾਈ। ਦੀਵਾਲੀ ਤਾਂ ਬਸ ਜੋ ਵੀ ਹੁੰਦਾ ਵੀ ਕੱਢ ਦੋ ਕਬਾੜ, ਹੈ ਨਾ।
ਮੇਰੇ ਹਸਬੈਂਡ ਨੂੰ ਵੀ ਸਫਾਈ ਦਾ ਬਹੁਤ ਸ਼ੌਂਕ ਹੈ। ਜੇ ਸਾਡੇ ਖਲਾਰਾ ਹੋਵੇ ਤੇ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਹੈ ਨਾ। ਤੇ ਕਈ ਵਿੱਚ ਕੁੜੀਆਂ ਨੂੰ ਵੀ ਸ਼ੌਂਕ ਨਹੀਂ ਹੁੰਦਾ ਸਫਾਈ ਦਾ, ਭਾਵੇਂ ਕਿੰਨਾ ਵੀ ਖਲਾਰਾ ਪਿਆ ਹੋਵੇ, they don't care. ਤੇ ਇਸ ਤਰ੍ਹਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਸਾਡੇ ਤਾਂ ਘਰਦਿਆਂ ਨੇ ਸਫਾਈ ਵਾਲੇ ਕੀੜੇ ਕੁੱਟ-ਕੁੱਟ ਕੇ ਭਰੇ ਹੋਏ ਆ ਸਾਡੇ ਅੰਦਰ। ਜਿਵੇਂ ਦੇਸ਼ ਭਗਤਾਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਕੂਟ ਕੂਟ ਕਰ ਭਰੀ ਹੋਤੀ ਥੀ, ਵੈਸੇ ਹੀ ਕੂਟ ਕੂਟ ਕੀ ਜਗ੍ਹਾ ਹਮਾਰੀ ਸਾਈਡ ਕੁੱਟ ਕੁੱਟ ਕੇ ਭਰਿਆ ਜਾਂਦਾ। ਚਲੋ, ਇੱਕ then ਵਾਰੀ ਆਈ ਪੋਚੇ ਦੀ। ਪੋਚਾ ਲਗਾ ਕੇ ਆਪਾਂ ਚੰਗੀ ਤਰ੍ਹਾਂ ਘਰ ਚਮਕਾ ਦਿੱਤਾ। ਦੇਖੋ ਕਿੰਨਾ ਡਸਟੀ ਵਾਟਰ ਨਿਕਲਿਆ ਨਾ, ਇੰਨਾ ਕਲੀਨ ਕਰਨ ਤੋਂ ਬਾਅਦ ਵੀ ਡਸਟ ਨਿਕਲੀ ਫਿਰਦੀ ਆ। ਪੋਚਾ ਲਗਾ ਕੇ ਫਿਰ ਮੈਨੂੰ ਇਹ ਹੁੰਦਾ ਆਪਣੇ ਸਾਰੇ ਟੱਬਰ ਦੀਆਂ ਚੱਪਲਾਂ ਵੀ ਵਾਸ਼ ਕੀਤੀਆਂ ਹੋਣ। ਇਸ ਤਰ੍ਹਾਂ ਚੱਪਲਾਂ ਵੀ ਧੋ ਕੇ ਆਪਾਂ ਸਾਈਡ 'ਤੇ ਲਗਾ ਦਿੱਤੀਆਂ। ਜਿਵੇਂ ਛੋਟੇ ਹੁੰਦੇ ਆਪਾਂ ਮਿੱਟੀ ਲੱਗੀ ਹੁੰਦੀ ਸੀ ਜਦੋਂ ਘਰਾਂ 'ਚ, ਤੇ ਉਦੋਂ ਪੈੜ ਨਹੀਂ ਪਾ ਸਕਦੇ ਹੁੰਦੇ ਸੀ, ਉਵੇਂ ਫਿਰ ਇਹ ਹੁੰਦਾ ਵੀ ਪੋਚਾ ਲੱਗੇ ਵਿੱਚ ਸਾਫ਼ ਸਾਫ਼ ਹੀ ਪੈੜਾਂ ਹੋਣ। Then ਆਪਣੀ ਵਾਰੀ ਆਉਂਦੀ ਹੈ ਗਾਰਬੇਜ ਕੱਢਣ ਦੀ। ਆਪਾਂ ਇੱਕ ਵੀਕ ਦੇ ਵਿੱਚ ਇੱਕ ਦਿਨ ਗਾਰਬੇਜ ਕੱਢਦੇ ਹੁੰਦੇ ਹਾਂ, ਜਿੱਦਾਂ ਵੀਕਐਂਡ 'ਤੇ। ਤੇ ਬਲੈਕ ਵਾਲੇ 'ਚ ਸਾਰਾ ਘਰ ਦਾ ਗਾਰਬੇਜ ਹੁੰਦਾ, ਉਹ ਬਲੈਕ ਡਸਟਬਿਨ 'ਚ ਜਾਂਦਾ, ਤੇ ਗਰੀਨ ਵਾਲੇ ਦੇ ਵਿੱਚ ਕਿਚਨ ਵਾਲਾ ਹੁੰਦਾ ਹੈਗਾ ਫੂਡ ਸਕ੍ਰੈਪ। ਇਸ ਤਰ੍ਹਾਂ ਆਪਾਂ ਡੋਰ 'ਤੇ ਰੱਖ ਦਈਦਾ ਤੇ ਸਿਟੀ ਵਾਲੇ ਉਠਾ ਕੇ ਲੈ ਜਾਂਦੇ ਆ। ਤੇ ਇਹ ਹੁੰਦੀਆਂ ਦੁੱਧ ਵਾਲੀਆਂ ਆਪਣੇ ਬੋਤਲਾਂ, ਬੋਤਲਾਂ ਵੀ ਆਪਣੇ ਵੇਚਣੀਆਂ ਸੀਗੀਆਂ। ਤੇ ਇਸ ਤਰ੍ਹਾਂ ਆਪਾਂ ਗਰਾਜ ਰਹਿੰਦਾ ਸੀ, ਇਹ ਵੀ ਫਿਰ ਆਪਾਂ ਚੰਗੀ ਤਰ੍ਹਾਂ ਝਾੜੂ ਲਗਾ ਕੇ ਕਲੀਨ ਕਰ ਦਿੱਤਾ। ਸਨੋ ਕਰਕੇ ਅੰਦਰ ਪਾਣੀ ਇੱਦਾਂ ਆ ਜਾਂਦਾ ਗੱਡੀ ਦੇ ਨਾਲ, ਹੈ ਨਾ। ਤੇ ਇੱਥੇ ਵੀ ਦੇਖੋ ਇੰਨਾ ਇੰਨਾ ਕੂੜਾ ਚੜ੍ਹ ਜਾਂਦਾ। Then at the and ਆਪਣੀ ਵਾਰੀ ਹੁੰਦੀ ਹੈ ਲਾਂਡਰੀ ਦੀ। ਲਾਂਡਰੀ ਕਰਕੇ ਆਪਾਂ ਆਲ ਕਲੀਅਰ ਕਰਤਾ ਸਾਰੇ ਘਰ ਦੀ ਸਫਾਈ। ਉਂਝ ਤਾਂ ਇੱਥੇ ਲਾਂਡਰੀ ਸਾਰੇ ਲੋਕ ਵੀਕਐਂਡ 'ਤੇ ਕਰਦੇ ਆ, ਪਰ ਮੈਨੂੰ ਇਹ ਸੀ ਨਵੇਂ ਸਾਲ ਕਰਕੇ ਕਾਹਨੂੰ ਮੈਲ ਜਿਹੀ ਰੱਖਣੀ ਆ, ਵੀ ਚੱਲ ਆਪਾਂ ਅੱਜ ਹੀ ਕਰ ਹੀ ਦਿੰਦੇ ਹਾਂ ਕੱਪੜੇ ਵੀ ਵਾਸ਼। ਇਸ ਤਰ੍ਹਾਂ ਸਾਰੇ ਘਰ ਦੀ ਸਫਾਈ ਕਰਕੇ ਇੱਕ ਮਨ ਨੂੰ ਸ਼ਾਂਤੀ ਤੇ ਸਕੂਨ ਮਿਲ ਜਾਂਦਾ। ਕਿੰਨਾ ਕਿੰਨਾ ਦੇ ਵਿੱਚ ਇਹ ਸਫਾਈ ਵਾਲੇ ਕੀੜੇ ਇੱਦਾਂ ਹੀ ਹੁੰਦੇ ਆ ਵੀ ਜਿੰਨਾ ਚਿਰ ਸਫਾਈ ਨਾ ਕਰੀਏ ਘਰ ਦੀ, ਕਿ ਆਪਾਂ ਨੂੰ ਇੱਕ ਘਬਰਾਹਟ ਹੀ ਹੁੰਦੀ ਰਹਿੰਦੀ ਹੈ। ਤੁਹਾਨੂੰ ਵੀ ਇੱਦਾਂ ਹੀ ਹੁੰਦਾ? ਤੇ ਇਸ ਤਰ੍ਹਾਂ ਵੈਸੇ ਘਰ ਦੀ ਸਫਾਈ ਰੱਖਣੀ ਜ਼ਰੂਰੀ ਹੈ। ਤੇ ਤੁਸੀਂ ਵੀ ਜ਼ਰੂਰ ਦੱਸਿਓ, ਤੁਸੀਂ ਵੀ ਇੱਦਾਂ ਹੀ ਕਰਦੇ ਹੋ ਘਰ ਦੀ ਸਫਾਈ? ਓਕੇ ਜੀ, thank you, ਤੁਸੀਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖੀ, ਤੇ ਮਿਲਾਂਗੇ ਆਪਾਂ ਨੈਕਸਟ ਵੀਡੀਓ 'ਚ।